ਦੱਸਣਾ ਚਾਹੋਗੇ ਸੰਗਤਾਂ ਨੂੰ?
ਇਹ ਲਿਖਿਆ ਹੋਇਆ ਵੀ ਨਾ ਹਿੰਦੂ ਕਾ ਨਾ ਮੁਸਲਮਾਨ ਕਾ, ਵੀ ਮੋਦੀ ਨਾ ਹਿੰਦੂ ਕਾ ਨਾ ਮੁਸਲਮਾਨ ਕਾ ਹੈ, ਇਹ ਸਿਰਫ ਰਿਲਾਇੰਸ ਕਾ ਹੈ। ਇਹ ਰੋਟੀ ਦੀ ਲੜਾਈ ਹੈ, ਕਿਸੇ ਧਰਮ ਦੀ ਨਹੀਂ ਲੜਾਈ ਹੈਗੀ। ਸਾਰੇ ਰੋਟੀ ਸਾਰੇ ਧਰਮਾਂ ਨੇ ਖਾਣੀ ਆ। ਇਹ ਬੱਚਿਆਂ ਨੂੰ ਮੈਂ ਇਹੀ ਸਮਝਾ ਰਿਹਾ ਵੀ ਲੀਡਰ ਪਿੱਛੇ ਕਿਸੇ ਨਹੀਂ ਤੁਰਨਾ, ਜਦੋਂ ਪੰਜਾਬ ਦੇ ਹੱਕ ਦੀ ਗੱਲ ਹੁੰਦੀ ਆ ਉਦੋਂ ਤੁਰਨਾ। ਇਹੀ ਇਹਨਾਂ ਨੂੰ ਮੈਂ ਲੰਡੀ ਜੀਪ 'ਚ ਬਿਠਾ ਕੇ ਉੱਚੀ ਉੱਚੀ ਗਾਣੇ ਲਾ ਕੇ ਕਿਸੇ ਲੀਡਰ ਦੀ ਰੈਲੀ 'ਚ ਲੈ ਕੇ ਜਾਂਦਾ ਤਾਂ ਜਿੰਦਾਬਾਦ ਕਾਂਗਰਸ ਜਿੰਦਾਬਾਦ, ਅਕਾਲੀ ਦਲ ਜਿੰਦਾਬਾਦ, ਬੀਜੇਪੀ ਜਿੰਦਾਬਾਦ ਕਰਵਾਉਂਦਾ ਤਾਂ ਇਹਨਾਂ ਨੂੰ ਜ਼ਿਆਦਾ ਸਵਾਦ ਆਉਂਦਾ।
ਖੁਸ਼ ਹੁੰਦੇ।
ਠੀਕ ਹੈ ਜੀ, ਵੀ ਆਓ ਸਾਰੇ ਧਰਮਾਂ ਦੇ ਪਿੱਛੇ ਲੜਨਾ ਛੱਡ ਕੇ ਪੰਜਾਬ ਲਈ ਲੜੀਏ ਇਕੱਠੇ ਹੋ ਕੇ। ਜਿਵੇਂ ਬਾਦਲ ਵੀ ਕਹਿੰਦਾ ਮੈਂ ਪੰਜਾਬ ਬਚਾਓ ਰੈਲੀ ਕੱਢਣੀ ਆ, ਕਾਂਗਰਸ ਵੀ ਕਹਿੰਦੀ ਆ, ਬੀਜੇਪੀ ਵੀ ਕਹਿੰਦੀ ਆ, ਝਾੜੂ ਵੀ ਕਹਿੰਦੀ ਆ। ਪੰਜਾਬ ਨੂੰ ਸਭ ਤੋਂ ਵੱਧ ਘਾਣ ਇਹਨਾਂ ਨੇ ਕਰਿਆ ਹੋਇਆ। ਸਾਨੂੰ ਲੀਡਰ ਪਤਾ ਜਦੋਂ ਅਸੀਂ ਨੌਜਵਾਨ ਹੁੰਨੇ ਆ, ਸਾਨੂੰ ਕਾਲਜਾਂ ਦੇ ਰੈਲੀਆਂ ਦੇ ਵਿੱਚ ਯੂਜ਼ ਕਰਦੇ ਆ। ਉਹ ਉਹ ਕਹਿੰਦੇ ਆ ਵੀ ਸਾਡੇ ਨਾਲ ਆਓ, ਸਾਨੂੰ ਐ ਹੁੰਦਾ ਅਸੀਂ ਫੋਟੋ ਖਿਚਾ ਕੇ ਫੇਸਬੁੱਕ ਤੇ ਪਾਈਏ, ਸਾਡੀ ਟੌਰ ਬਣੂਗੀ, ਨਾਮ ਪਿੱਛੇ ਕਰਦੇ ਆ। ਜੇ ਆਪਾਂ ਨੂੰ ਇਹਨਾਂ ਨੂੰ ਹੁਣੇ ਸਮਝਾ ਦਾਂਗੇ ਵੀ ਕਿਸੇ ਕਾਂਗਰਸੀ, ਕਿਸੇ ਅਕਾਲੀ, ਬੀਜੇਪੀ, ਝਾੜੂ ਵਾਲੇ ਦੀ ਰੈਲੀ 'ਚ ਨਹੀਂ ਜਾਣਾ, ਕਿਉਂਕਿ ਕਾਲਜਾਂ ਤੋਂ ਹੀ ਸ਼ੁਰੂ ਹੁੰਦਾ ਇਹ ਸਿਸਟਮ। ਸਾਨੂੰ ਲੀਡਰ ਯੂਜ਼ ਕਰਦੇ ਆ, ਲੀਡਰ ਸਾਨੂੰ ਕਿਆ ਕਹਿੰਦੇ ਵੀ ਸਾਡੇ ਨਾਲ ਰੈਲੀਆਂ 'ਚ ਆਓ। ਅਸੀਂ ਲੰਡੀ ਜੀਪ 'ਚ ਬੈਠ ਕੇ ਲੀਡਰਾਂ ਦੇ ਪਿੱਛੇ ਰੈਲੀਆਂ 'ਚ ਇਕੱਠ ਕਰਕੇ ਖੁਸ਼ ਹੁੰਨੇ ਆ। ਅਸੀਂ ਸੋਚਦੇ ਸਾਨੂੰ ਐਮਐਲਏ ਐਮਪੀ ਜਾਣਦਾ, ਪਰ ਕਿਤੇ ਨਾ ਕਿਤੇ ਸਾਡੇ ਪੰਜਾਬ ਦਾ ਘਾਣ ਕਰਦਾ।
ਸ਼ੰਭੂ ਮੋਰਚੇ ਦੇ ਜਿੱਥੇ ਜਥੇਬੰਦੀਆਂ ਪਹੁੰਚ ਰਹੀਆਂ ਨੇ, ਇੱਕ ਛੋਟੇ ਛੋਟੇ ਬੱਚੇ ਦੇਖ ਸਕਦੇ ਹੋ ਵੀ ਹੱਥਾਂ ਦੇ ਵਿੱਚ ਸਲੋਗਨ ਫੜੇ ਹੋਏ ਨੇ, ਆਓ ਸਾਰੇ ਧਰਮਾਂ ਦੀ ਲੜਾਈ ਛੱਡ ਕੇ ਪੰਜਾਬ ਵੱਲ ਖੜੇ ਹੋਈਏ। ਐਦਾਂ ਦੇ ਤਿੰਨ ਹੋਰ ਸਲੋਗਨ ਨੇ ਤੇ ਬੱਚਿਆਂ ਨਾਲ ਗੱਲਬਾਤ ਕਰਾਂਗੇ।
ਰੈਲੀਆਂ 'ਚ ਨਹੀਂ ਜਾਣਾ ਆਪਾਂ ਕਿਸੇ ਵੀ ਸਿਆਸੀ ਬੰਦੇ ਦੀ।
ਪਹਿਲਾਂ ਟੀਚਰ ਹੋ ਬਾਈ ਇਹਨਾਂ ਦੇ?
ਹਾਂਜੀ, ਟੀਚਰ ਲਾ ਲਓ ਜੀ ਇਹਨਾਂ ਦੇ ਤੁਸੀਂ। ਹਾਂਜੀ ਹਾਂਜੀ, ਬੱਚਿਆਂ ਨੂੰ ਇਹ ਸਮਝਾਇਆ ਜਾ ਰਿਹਾ ਜੀ ਵੀ ਜਿਹੜਾ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ, ਇਹ ਜਿਹੜੀ ਉਮਰ ਆ ਇਹ ਬੀਜ ਬੋਹਣ ਦੀ ਉਮਰ ਆ ਇਹ। ਜੇ ਆਪਾਂ ਨੂੰ ਇਹਨਾਂ ਨੂੰ ਹੁਣੇ ਸਮਝਾ ਦਾਂਗੇ ਵੀ ਕਿਸੇ ਕਾਂਗਰਸੀ, ਕਿਸੇ ਅਕਾਲੀ, ਬੀਜੇਪੀ, ਝਾੜੂ ਵਾਲੇ ਦੀ ਰੈਲੀ 'ਚ ਨਹੀਂ ਜਾਣਾ, ਕਿਉਂਕਿ ਕਾਲਜਾਂ ਤੋਂ ਹੀ ਸ਼ੁਰੂ ਹੁੰਦਾ ਇਹ ਸਿਸਟਮ। ਸਾਨੂੰ ਲੀਡਰ ਯੂਜ਼ ਕਰਦੇ ਆ, ਲੀਡਰ ਸਾਨੂੰ ਕਿਆ ਕਹਿੰਦੇ ਵੀ ਸਾਡੇ ਨਾਲ ਰੈਲੀਆਂ 'ਚ ਆਓ। ਅਸੀਂ ਲੰਡੀ ਜੀਪ 'ਚ ਬੈਠ ਕੇ ਲੀਡਰਾਂ ਦੇ ਪਿੱਛੇ ਰੈਲੀਆਂ 'ਚ ਇਕੱਠ ਕਰਕੇ ਖੁਸ਼ ਹੁੰਨੇ ਆ। ਅਸੀਂ ਸੋਚਦੇ ਸਾਨੂੰ ਐਮਐਲਏ ਐਮਪੀ ਜਾਣਦਾ, ਪਰ ਕਿਤੇ ਨਾ ਕਿਤੇ ਸਾਡੇ ਪੰਜਾਬ ਦਾ ਘਾਣ ਕਰਦਾ। ਇਹ ਬੱਚਿਆਂ ਨੂੰ ਮੈਂ ਇਹੀ ਸਮਝਾ ਰਿਹਾ ਵੀ ਲੀਡਰ ਪਿੱਛੇ ਕਿਸੇ ਨਹੀਂ ਤੁਰਨਾ, ਜਦੋਂ ਪੰਜਾਬ ਦੇ ਹੱਕ ਦੀ ਗੱਲ ਹੁੰਦੀ ਆ ਉਦੋਂ ਤੁਰਨਾ।
ਬਾਈ ਕਿੱਥੋਂ ਆਏ ਹੋ ਇਹ ਬੱਚੇ ਲੈ ਕੇ?
ਇਹ ਬੱਚੇ ਜੀਰਕਪੁਰ ਤੋਂ ਲੈ ਕੇ ਆਏ ਆ ਜੀ ਆਪਾਂ।
ਠੀਕ ਹੈ, ਤੇ ਲਿਖਿਆ ਕੀ ਹੋਇਆ ਸਲੋਗਨਾਂ ਦੇ ਉੱਪਰ, ਇੱਕ ਵਾਰ ਦੱਸਣਾ ਚਾਹੋਗੇ ਸੰਗਤਾਂ ਨੂੰ?
ਹਾਂਜੀ ਹਾਂਜੀ, ਇਹ ਲਿਖਿਆ ਹੋਇਆ ਵੀ ਨਾ ਹਿੰਦੂ ਕਾ ਨਾ ਮੁਸਲਮਾਨ ਕਾ, ਵੀ ਮੋਦੀ ਨਾ ਹਿੰਦੂ ਕਾ ਨਾ ਮੁਸਲਮਾਨ ਕਾ ਹੈ, ਇਹ ਸਿਰਫ ਰਿਲਾਇੰਸ ਕਾ ਹੈ। ਇਹ ਰੋਟੀ ਦੀ ਲੜਾਈ ਹੈ, ਕਿਸੇ ਧਰਮ ਦੀ ਨਹੀਂ ਲੜਾਈ ਹੈਗੀ। ਸਾਰੇ ਰੋਟੀ ਸਾਰੇ ਧਰਮਾਂ ਨੇ ਖਾਣੀ ਆ। ਠੀਕ ਹੈ ਜੀ, ਵੀ ਆਓ ਸਾਰੇ ਧਰਮਾਂ ਦੇ ਪਿੱਛੇ ਲੜਨਾ ਛੱਡ ਕੇ ਪੰਜਾਬ ਲਈ ਲੜੀਏ ਇਕੱਠੇ ਹੋ ਕੇ। ਜਿਵੇਂ ਬਾਦਲ ਵੀ ਕਹਿੰਦਾ ਮੈਂ ਪੰਜਾਬ ਬਚਾਓ ਰੈਲੀ ਕੱਢਣੀ ਆ, ਕਾਂਗਰਸ ਵੀ ਕਹਿੰਦੀ ਆ, ਬੀਜੇਪੀ ਵੀ ਕਹਿੰਦੀ ਆ, ਝਾੜੂ ਵੀ ਕਹਿੰਦੀ ਆ। ਪੰਜਾਬ ਨੂੰ ਸਭ ਤੋਂ ਵੱਧ ਘਾਣ ਇਹਨਾਂ ਨੇ ਕਰਿਆ ਹੋਇਆ। ਤਾਂ ਇਹ ਚੀਜ਼ ਅਸੀਂ ਸਮਝਾਉਣਾ ਚਾਹੁੰਦੇ ਵੀ ਧਰਮਾਂ ਪਿੱਛੇ ਲੜ ਕੇ ਕੁਝ ਨਹੀਂ ਫਾਇਦਾ ਹੈਗਾ, ਆਪਸ 'ਚ ਅਸੀਂ ਵੱਢ ਟੁੱਕ ਕਰਾਂਗੇ ਉਹ ਨੁਕਸਾਨ ਹੋਊਗਾ। ਇਹ ਚੀਜ਼ ਨੂੰ ਮੈਂ ਬੱਚਿਆਂ ਨੂੰ ਐਵੇਂ ਸਮਝਾ ਰਿਹਾ ਸੀ ਵੀ ਮੰਨ ਲਓ ਕੋਈ ਐਕਸ ਵਾਈ ਜ਼ੈਡ ਧਰਮ ਆ, ਉਹ ਐਕਸ ਵਾਈ ਜ਼ੈਡ ਮੰਨ ਲਓ ਹਿੰਦੁਸਤਾਨ 'ਚ ਐਕਸ ਵਾਈ ਜ਼ੈਡ ਧਰਮ ਆ ਗਿਆ, ਆਪਾਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰਦੇ, ਫਿਰ ਬੁਰਾ ਲੱਗ ਸਕਦੀ ਆ ਗੱਲ, ਠੀਕ ਆ। ਇੱਕ ਹਿੰਦੁਸਤਾਨ ਦੇ ਵਿੱਚ ਐਕਸ ਵਾਈ ਜ਼ੈਡ ਧਰਮ ਆ ਗਿਆ, ਉਸ ਤੋਂ ਬਾਅਦ ਧਰਮ ਅਸੀਂ ਕਿੰਨੀ ਦੇਰ ਮਾਣ ਮਹਿਸੂਸ ਕਰ ਲੂੰਗੇ ਵੀ ਅਸੀਂ ਸਾਡੇ ਧਰਮ ਆ, ਵੀ ਸਾਡੇ ਧਰਮ ਦਾ ਸੂਬਾ ਹੈ, ਸਾਡੇ ਧਰਮ ਦਾ ਦੇਸ਼ ਹੈ ਇਹ। ਇੱਕ ਨਾ ਇੱਕ ਦਿਨ ਤਾਂ ਮੁੱਦਿਆਂ ਦੇ ਪਿੱਛੇ ਲੜਨਾ ਪੈਣਾ, ਬੇਰੁਜ਼ਗਾਰੀ ਪਿੱਛੇ ਲੜਨਾ ਪੈਣਾ, ਮੈਡੀਕਲ ਸਹੂਲਤ, ਠੀਕ ਆ। ਇਹ ਪੰਜਾਬ ਦੀ ਲੜਾਈ ਆ, ਰੋਟੀ ਤਿੰਨ ਟਾਈਮ ਦੀ ਸਾਰਿਆਂ ਨੇ ਖਾਣੀ ਆ। ਕਿਸਾਨ ਕਾਹਦੇ ਪਿੱਛੇ ਲੜ ਰਿਹਾ ਹੈ? ਕਿਸਾਨ ਆਪਣੇ ਐਮਐਸਪੀ ਪਿੱਛੇ ਲੜ ਰਿਹਾ। ਐਮਐਸਪੀ ਕਿਆ ਚੀਜ਼ ਆ? ਬੱਚਿਆਂ ਨੂੰ ਉਹੀ ਸਮਝਾ ਕੇ ਹਟੇ ਆ ਵੀ ਐਮਐਸਪੀ ਕੀ ਆ। ਤਿੰਨ ਟਾਈਮ ਦੀ ਰੋਟੀ ਹਰੇਕ ਬੰਦਾ ਖਾਂਦਾ। ਤੁਹਾਡੇ ਘਰ ਆਟਾ ਹੁੰਦਾ, ਆਟਾ ਕਾਹਤੋਂ ਆਂਦਾ? ਕਣਕ ਤੋਂ ਆਂਦਾ ਹੈ। ਕਣਕ ਪਰ ਕੀ ਆ? ਐਮਐਸਪੀ ਮਿਲੀ ਹੋਈ ਆ, ਤਾਂ ਤੁਸੀਂ ਤੀਹ ਪੱਚੀ ਰੁਪਏ ਕਿਲੋ ਦੀ ਆਟੇ ਦੀ ਰੋਟੀ ਬਣਾ ਕੇ ਘਰੇ ਖਾ ਰਹੇ ਹੋ। ਇਹਦੇ ਪਰ ਤੇ ਐਮਐਸਪੀ ਹਟ ਜੂਗੀ। ਅੰਬਾਨੀ ਅਡਾਨੀਆਂ ਨੇ ਮੋਦੀ ਦੇ ਨਾਲ ਮਿਲ ਕੇ ਆਟਾ ਪੈਕਟਾਂ 'ਚ ਪਾ ਕੇ ਤੁਹਾਨੂੰ ਮੌਲਾਂ ਦੇ ਵਿੱਚ ਫਲਾਣਾ ਬ੍ਰਾਂਡ ਢਮਕਾਣਾ ਬ੍ਰਾਂਡ ਹਜ਼ਾਰ ਰੁਪਏ ਕਿਲੋ ਵੇਚੀ ਜਾਣਾ।
ਬਾਈ ਗੱਲ ਉਹੀ ਹੈ ਨਾ, ਹੁਣ ਮੰਨ ਲਓ ਆਪਣੇ ਬਾਰਾਂ ਤੇਰਾਂ ਸੌ ਰੁਪਏ ਕੁਆਂਟਲ ਕਣਕ ਹੁੰਦੀ ਹੈ, ਬਾਹਰ ਮੌਲਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਕੁਆਂਟਲ ਵਿਕਦੀ ਹੈ।
ਜੀ ਜੀ ਬਾਹਰਲੇ ਕੈਨੇਡਾ ਦੁਬਈ ਜਾ ਕੇ ਦੇਖ ਲਓ, ਪੈਕਟਾਂ 'ਚ ਕਣਕ ਵਿਕ ਰਹੀ ਆ ਵੀਰੇ, ਠੀਕ ਆ। ਤੇ ਸਾਡਾ ਮੈਂ ਉਹੀ ਤਾਂ ਗੱਲ ਕਰਦਾ ਵੀ ਸਾਨੂੰ ਇਹਨਾਂ ਚੀਜ਼ਾਂ 'ਚ ਉਲਝਾ ਕੇ ਰੱਖਿਆ ਹੋਇਆ ਹੈ। ਲੜਾਈ ਪਤਾ ਕਿਸ ਚੀਜ਼ ਦੀ ਹੋਣੀ ਚਾਹੀਦੀ ਹੈ? ਜੇ ਸਰਕਾਰਾਂ ਨੇ ਲੜਨਾ ਹੈ, ਕਿਸਾਨਾਂ ਨੂੰ ਨਹੀਂ ਲੜਨ ਦੀ ਲੋੜ ਹੈ, ਨਾਲ ਉਲਝਣ ਦੀ ਲੋੜ। ਖਾਣ ਪੀਣ ਦੀ ਹਰੇਕ ਚੀਜ਼ 'ਚ ਮਿਲਾਵਟ ਆ, ਦੁੱਧ 'ਚ ਮਿਲਾਵਟ ਆ, ਕੈਮੀਕਲ ਵਾਲਾ ਹੈ, ਮਿਠਾਈਆਂ 'ਚ ਮਿਲਾਵਟ ਆ। ਜੇ ਲੜਨਾ ਹੈ ਤੁਸੀਂ ਸਰਕਾਰ ਨੂੰ ਮਿਲਾਵਟ ਨਾਲ ਲੜੋ। ਜਿਹੜੇ ਪੰਜਾਬ ਦੇ ਲੋਕ ਖੱਸੀ ਹੋ ਰਿਹਾ ਖਾ ਖਾ ਕੇ ਮੈਡੀਕਲ ਵਾਲੀਆਂ ਚੀਜ਼ਾਂ, ਠੀਕ ਆ, ਹਰ ਚੀਜ਼ ਦੇ ਵਿੱਚ, ਚਾਹੇ ਉਹ ਦਵਾਈ ਆ, ਚਾਹੇ ਉਹ ਆਪਣਾ ਫੂਡ ਆ, ਚਾਹੇ ਵੈਜੀਟੇਬਲ ਆ, ਕੋਈ ਵੀ ਚੀਜ਼ ਆ, ਹਰੇਕ ਚੀਜ਼ 'ਚ ਮਿਲਾਵਟ ਆ। ਇਹਨਾਂ ਚੀਜ਼ਾਂ ਦੀ ਲੜਾਈ ਹੋਣੀ ਚਾਹੀਦੀ ਹੈ ਸਰਕਾਰ ਦੀ। ਇਹ ਉਲਟਾ ਅੰਨਦਾਤਾ ਨਾਲੇ ਲੜਨ ਲੱਗੀ ਹੋਈ ਆ। ਅੰਨਦਾਤਾ ਤਾਂ ਤੁਹਾਨੂੰ ਇੱਕ ਨਿਰਧਾਰਤ ਰੇਟ ਦੇ ਉੱਤੇ ਤੁਹਾਨੂੰ ਚੀਜ਼ਾਂ ਦੇ ਰਿਹਾ ਹੈ। ਇਹ ਪਤਾ ਕੀ ਚਾਹੁੰਦੀ ਆ? ਜਿਵੇਂ ਹੁਣ ਕਿਸਾਨ ਦਾ ਆਲੂ ਚਾਰ ਪੰਜ ਰੁਪਏ ਕਿਲੋ ਵਿਕਦਾ, ਇਹ ਚਾਹੁੰਦੇ ਜਿਵੇਂ ਪੈਕਟਾਂ 'ਚ ਲੇਜ਼ ਬੰਦ ਕਰਕੇ ਪੱਚੀ ਰੁਪਏ ਪੰਜਾਹ ਰੁਪਏ ਵੇਚਦੇ ਆ ਨਾ, ਇਹ ਬਸ ਆਪਣੀ ਸਰਕਾਰ ਦੀ ਲੜਾਈ ਉਹ ਚੀਜ਼ ਦੀ ਆ, ਕਿਸਾਨਾਂ ਦੀ ਇਹ ਚੀਜ਼ ਦੀ ਲੜਾਈ ਆ ਵੀ ਜਿਹੜਾ ਖਾਣ ਪੀਣ ਵਾਲੀ ਚੀਜ਼ ਆ ਉਹ ਲੋਕਾਂ ਨੂੰ ਇੱਕ ਜਾਇਜ਼ ਰੇਟ ਤੇ ਮਿਲੇ, ਕਿਉਂਕਿ ਇੱਕ ਬਹੁਤ ਵੱਡਾ ਸਕੈਮ ਆ। ਜਦੋਂ ਬੰਦੇ ਦੀ ਆਮਦਨੀ ਸੌ ਪਰਸੈਂਟ ਆਮਦਨੀ ਚੋਂ ਸੱਠ ਸੱਤਰ ਪਰਸੈਂਟ ਤੁਹਾਡੀ ਜਿਹੜੀ ਇਨਕਮ ਆ ਖਾਣ ਪੀਣ ਤੇ ਹੀ ਚਲੇ ਜਾਊਗੀ, ਤੁਸੀਂ ਆਪਣਾ ਲਾਈਫ ਸਟਾਈਲ ਕਿਵੇਂ ਕਰੋਗੇ?
ਬਾਈ ਉਹੀ ਗੱਲ ਮੈਂ ਟੋਕਣਾ ਚਾਹੂੰ, ਤੁਸੀਂ ਗੱਲ ਕੀਤੀ ਹੈ ਵੀ ਪੈਕਟਾਂ ਦੇ ਵਿੱਚ ਸਮਾਨ ਮਿਲੂਗਾ।
ਜੀ।
ਕਈ ਵਾਰ ਵੀਡੀਓ ਵਿੱਚ ਚੱਲਦੀ ਵੀਡੀਓ 'ਚ ਕਮੈਂਟ ਵੀ ਆਉਂਦੇ ਨੇ ਵੀ ਜਿਹੜਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਵੀ ਤਾਂ ਸਾਨੂੰ ਫ੍ਰੀ ਰਾਸ਼ਨ ਵੀ ਦਿੰਦੇ ਨੇ, ਸਕੀਮਾਂ ਹੁੰਦੀਆਂ ਨੇ ਜਿਵੇਂ, ਵੀ ਕਿਸਾਨਾਂ ਨੂੰ ਫਿਰ ਲੜਨ ਦੀ ਕੀ ਲੋੜ ਹੈ ਜਦੋਂ ਆਪਾਂ ਨੂੰ ਰਾਸ਼ਨ ਮਿਲ ਰਿਹਾ।
ਹਾਂਜੀ, ਤੁਹਾਨੂੰ ਸਿਰਫ ਰੋਟੀ ਜੋਗਾ ਹੀ ਛੱਡਣਾ ਹੈ। ਤੁਹਾਡੇ ਤੋਂ ਐਮਐਸਪੀ ਹਟਾ ਕੇ ਰੋਟੀ ਦੇ ਉੱਤੇ, ਫਸਲਾਂ ਦੇ ਉੱਤੇ ਤੁਹਾਨੂੰ ਰੋਟੀ ਜੋਗਾ ਹੀ ਛੱਡਤਾ, ਉਹਦੇ ਬਾਅਦ ਤੁਹਾਨੂੰ ਰੋਟੀ ਉਹ ਫ੍ਰੀ ਚ ਦੇਣੀ ਆ। ਯਾਰ ਤੁਹਾਨੂੰ ਘਰੇ ਬੈਠੇ ਰੋਟੀ ਫ੍ਰੀ ਚ ਮਿਲ ਰਹੀ ਆ, ਠੀਕ ਹੈ, ਕਿੰਨੇ ਦੀ ਤੁਹਾਨੂੰ ਦੇ ਦੂੰਗੇ ਰਾਸ਼ਨ? ਮਹੀਨੇ ਦਾ ਤਿੰਨ ਹਜ਼ਾਰ ਦਾ ਦੇ ਦੂੰਗੇ, ਚਾਰ ਹਜ਼ਾਰ ਦਾ ਦੇ ਦੂੰਗੇ। ਉਹ ਤੋਂ ਬਾਅਦ ਤੁਹਾਨੂੰ ਹੋਰ ਕੀ ਦਊਗੀ ਸਰਕਾਰ ਫ੍ਰੀ? ਤੁਹਾਨੂੰ ਬੱਸਾਂ ਦਾ ਕਿਰਾਇਆ ਫ੍ਰੀ ਦੇ ਦੂਗੀ। ਜਿਹੜੀ ਦੁਨੀਆ ਦੇ ਵਿੱਚ ਇੰਨੀਆਂ ਚੀਜ਼ਾਂ ਇਹ ਬਣੀਆਂ ਹੋਈਆਂ, ਮੰਨ ਲਓ ਤੁਸੀਂ ਕੱਲ੍ਹ ਨੂੰ ਹਵਾਈ ਜਹਾਜ਼ ਦਾ ਵੀ ਸਫ਼ਰ ਕਰਨਾ ਹੈ, ਇਹ ਇਕੱਲਾ ਮੰਤਰੀਆਂ ਵਾਸਤੇ ਆ, ਲੀਡਰਾਂ ਵਾਸਤੇ ਆ? ਮੈਂ ਕਹਿਣਾ ਚਾਹੁੰਦਾ ਫ੍ਰੀ ਦੀ ਚੀਜ਼ਾਂ ਤੋਂ ਹਟ ਕੇ ਪੜ੍ਹੋ ਲਿਖੋ, ਕਾਮਯਾਬ ਹੋ, ਠੀਕ ਆ, ਆਪਣਾ ਅੱਛੀ ਜੌਬ ਕਰੋ, ਵਧੀਆ ਜੌਬ ਕਰੋ, ਤਾਂ ਕਿ ਕੱਲ੍ਹ ਨੂੰ ਜਿਹੜੀਆਂ ਇਹ ਚੀਜ਼ਾਂ ਲੁਤਫ ਲੈਣ ਲਈ ਇਹ ਲੀਡਰ ਲੈਂਦੇ ਆ, ਤੁਸੀਂ ਵੀ ਲੈ ਸਕੋ। ਇਹ ਇਕੱਲਾ ਇਹਨਾਂ ਦਾ ਹੱਕ ਨਹੀਂ, ਜੇ ਇਹ ਦੁਨੀਆ ਦੇ ਵਿੱਚ ਆਈਆਂ, ਇਹ ਸਾਰਿਆਂ ਦਾ ਹੱਕ ਆ ਵੀਰੇ।
ਬਾਈ, ਦੀਪ ਸਿੱਧੂ ਫਸਲਾਂ ਤੇ ਨਸਲਾਂ ਦੀ ਗੱਲ ਕਰਦਾ ਸੀਗਾ, ਕੀ ਲੱਗਦਾ ਵੀ ਅੱਜ ਜੇ ਉਹ ਹੁੰਦਾ ਤਾਂ ਇਹ ਜਿਹੜਾ ਅੱਜ ਧਰਨਾ ਲੱਗੇ ਲੱਗੇ ਨੇ ਹੁਣ?
ਮੈਂ ਤਾਂ ਬਾਰ-ਬਾਰ ਇਹੀ ਗੱਲ ਕਰਦਾ ਹਾਂ ਵੀ ਇੱਥੇ ਹੀ ਦੀਪ ਸਿ- ਸਿੱਧੂ ਨੇ ਮੋਰਚਾ ਸਟਾਰਟ ਕਰਿਆ ਸੀ ਸ਼ੰਭੂ ਬਾਰਡਰ ਤੇ, ਠੀਕ ਆ। ਉਹ ਇਹੀ ਕਹਿੰਦਾ ਹੁੰਦਾ ਸੀ ਵੀ ਜਿਹੜੀ ਕਲਾ ਹੁੰਦੀ ਹੈ ਨਾ, ਉਹ ਦੁਬਾਰੇ ਵਰਤਦੀ ਹੁੰਦੀ ਆ। ਉਹ ਇਹ ਕਲਾ ਹੀ ਵਰਤ ਰਹੀ ਆ, ਠੀਕ ਆ। ਉਹ ਬੰਦਿਆਂ ਉਹ ਬੰਦੇ ਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਤੜਫਾਇਆ ਏ, ਠੀਕ ਆ। ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਪਤਾ ਪ੍ਰੋਬਲਮ ਕੀ ਆ? ਇੱਕ ਬੰਦਾ ਕਮੈਂਟਾਂ 'ਚ, ਜਿਵੇਂ ਤੁਸੀਂ ਕਮੈਂਟਾਂ ਦੀ ਗਾਲ ਕੱਢੀ ਆ, ਕ- ਇੱਕ ਬੰਦਾ ਕਮੈਂਟਾਂ 'ਚ ਗਾਲਾਂ ਕੱਢਣ ਲੱਗ ਜਾਵੇ, ਸਾਰੇ ਬੰਦੇ ਗਾਲਾਂ ਕੱਢਣ ਲੱਗ ਜਾਂਦੇ ਆ। ਜਿਹਨੂੰ ਲੱਗਦਾ ਵੀ ਇਹ ਇਹ ਲੋਕ ਗਾਲਾਂ ਗਲਤ ਕੱਢ ਰਹੇ ਆ, ਉਹ ਲੋਕ ਚੁੱਪ ਰਹਿੰਦੇ ਆ, ਸਿਰਫ ਕਾਤੇ ਵੀ ਯਾਰ ਕਿਤੇ ਸਾਨੂੰ ਵੀ ਨਾ ਲੋਕ ਗਾਲਾਂ ਕੱਢਣ ਲੱਗ ਜਾਣ। ਜਦ ਸਾਡੇ ਕੋਲ ਦੇ ਉਹ ਬੰਦੇ ਚਲੇ ਜਾਂਦੇ ਆ, ਫੇਰ ਸਾਨੂੰ ਪਛਤਾਵਾ ਹੁੰਦਾ, ਫੇਰ ਸਾਨੂੰ ਕਦਰ ਯਾਦ ਆਉਂਦੀ ਆ।
ਕਦਰ ਯਾਦ ਆਉਂਦੀ ਹੈ।
ਅਸੀਂ ਮਰੇ ਤੋਂ ਬਾਅਦ ਸ਼ਹੀਦ ਕਹਿੰਦੇ ਆ ਉਹਨੂੰ, ਜਿਉਂਦੇ ਜੀ ਨਹੀਂ ਉਹਦੀ ਕਦਰ ਪਾਉਂਦੇ। ਜੇ ਮੈਨੂੰ ਲੱਗਦਾ ਵਧੀਆ ਸੂਝਵਾਨ ਪੜ੍ਹਿਆ ਲਿਖਿਆ ਐਡਵੋਕੇਟ ਨੌਜਵਾਨ ਸੀ ਸਾਡਾ ਭਰਾ ਦੀਪ ਸਿੱਧੂ, ਠੀਕ ਆ, ਸਾਡੇ ਲੋਕਾਂ ਨੇ ਕਦਰ ਨਹੀਂ ਪਾਈ, ਠੀਕ ਆ। ਜੇ ਉਹਦੀ ਮੰਨੀ ਹੁੰਦੀ, ਮੈਨੂੰ ਲੱਗਦਾ ਅੱਜ ਅੰਦੋਲਨ ਦੁਬਾਰੇ ਕਰਨ ਦੀ ਲੋੜ ਨਹੀਂ ਸੀ।
ਲੱਗਦਾ ਬਾਈ ਬਾਈ ਦੀਪ ਸਿੱਧੂ ਇੱਕ ਯੋਧਾ ਸੀਗਾ, ਮਤਲਬ ਕਿ ਜੇ ਆਪਾਂ ਪੜ੍ਹਾਈ ਪੱਖੋਂ ਲਾਈਏ, ਹਰ ਪੱਖੋਂ ਲਾਈਏ, ਇੱਕ ਪਰਫੈਕਟ ਇਨਸਾਨ ਸੀਗਾ ਜਿਹੜਾ ਆਪਣੀ ਮਤਲਬ ਕਿ ਚਲਾ ਸਕਦੇ ਸੀਗੇ।
ਜੀ ਬਿਲਕੁਲ ਬਿਲਕੁਲ, ਮੈਂ ਉਹੀ ਤਾਂ ਕਹਿਣਾ ਵੀ ਆਪਣਾ ਜ਼ਰੂਰੀ ਨਹੀਂ ਹੁੰਦਾ ਵੀ ਸਿਆਣਾ ਬੰਦਾ, ਸਾਡੇ ਬਜ਼ੁਰਗਾਂ ਵੀ ਹਨਾ ਵੀ ਉਹੀ ਸਮਝਦਾਰੀ ਦੀ ਗੱਲ ਕਰਨ। ਜੇ ਕੋਈ ਨੌਜਵਾਨ ਸਮਝਦਾਰੀ ਦੀ ਗੱਲ ਕਰਦਾ, ਐਟਲੀਸਟ ਉਹਨੂੰ ਸੁਣੋ। ਐ ਨਾ ਸੋਚੋ ਵੀ ਇਹ ਸਾਡੀ ਪ੍ਰੋਬਲਮ ਇਹੀ ਆ ਵੀ ਫੇਮ ਤੇ ਨੇਮ ਦੀ ਲੜਾਈ ਹੋਈ ਹੋਈ ਆ, ਕਿਸਾਨੀ ਆਗੂਆਂ ਦੀ ਵੀ ਹੋਈ ਹੋਈ ਆ, ਲੀਡਰਾਂ ਦੀ ਵੀ ਹੋਈ ਹੋਈ ਆ। ਆਹੀ ਬੱਚਿਆਂ ਨੂੰ ਮੈਂ ਸਮਝਾਉਣਾ ਹੈ ਵੀ ਸਾਨੂੰ ਲੀਡਰ ਪਤਾ ਨੌ- ਜਦੋਂ ਅਸੀਂ ਨੌਜਵਾਨ ਹੁੰਨੇ ਆ, ਸਾਨੂੰ ਕਾਲਜਾਂ ਦੇ ਰੈਲੀਆਂ ਦੇ ਵਿੱਚ ਯੂਜ਼ ਕਰਦੇ ਆ। ਉਹ ਉਹ ਕਹਿੰਦੇ ਆ ਵੀ ਸਾਡੇ ਨਾਲ ਆਓ। ਸਾਨੂੰ ਐ ਹੁੰਦਾ ਅਸੀਂ ਫੋਟੋ ਖਿਚਾ ਕੇ ਫੇਸਬੁੱਕ ਤੇ ਪਾਈਏ, ਸਾਡੀ ਟੌਰ ਬਣੂਗੀ, ਨਾਮ ਪਿੱਛੇ ਕਰਦੇ ਆ।
ਅਸੀਂ ਫਲਾਣੇ ਐਕਸ ਨਾਲ ਘੁੰਮ ਰਹੇ, ਫਲਾਣੇ ਐਕਸ ਨਾਲ ਘੁੰਮ ਰਹੇ ਆ।
ਮੈਂ ਉਹੀ ਗੱਲ ਕਰਦਾ ਵੀ ਪੰਜਾਬ ਦੇ ਲੋਕ ਤਾਂ ਤਰਸ ਰਹੇ ਆ ਵੀ ਪੰਜਾਬ ਨੂੰ ਇਹੋ ਜਿਹੇ ਨੌਜਵਾਨ ਮਿਲਣ ਜਿਹੜੇ ਪੰਜਾਬ ਦੀ ਗੱਲ ਕਰਨ। ਉਹੀ ਨੌਜਵਾਨਾਂ 'ਚ ਮੈਂ ਚੀਜ਼ ਭਰਨਾ ਚਾਹੁੰਦਾ ਵੀ ਇਹ ਲੀਡਰਾਂ ਪਿੱਛੇ ਨਾ ਜਾਣ, ਕੋਈ ਵੀ ਕਿਸੇ ਵੀ ਲੀਡਰ ਪਿੱਛੇ, ਮਾਪੇ ਜਿਹਦੇ ਨਾਲ ਲੱਗੇ ਹੋਏ ਆ ਲੱਗੇ ਰਹਿਣ ਦਿਓ ਤਾਂ, ਪਰ ਤੁਸੀਂ ਪੰਜਾਬ ਦੇ ਨਾਲ ਜੁੜੋ।
ਬਾਈ, ਮਨ ਦੇ ਵਿੱਚ ਕਿੱਦਾਂ ਆਇਆ ਵੀ ਬੱਚਿਆਂ ਨੂੰ ਇੱਥੇ ਲੈ ਕੇ ਆਉਣਾ ਚਾਹੀਦਾ?
ਬਾਈ ਜੀ, ਮਨ ਦੇ ਵਿੱਚ ਤਾਂ ਆਇਆ ਵੀ ਕਿਉਂਕਿ ਗੱਲ ਇਹ ਆ, ਜਦੋਂ ਅਸੀਂ ਜਵਾਨ ਹੋ ਜੰਨੇ ਆ, ਉਹ ਸਾਡੀ ਹੈਬਿਟ ਬਣ ਜਾਂਦੀ ਆ। ਹੁਣ ਮੰਨ ਲਓ ਮੇਰੀ ਬਚਪਨ ਤੋਂ ਹੀ ਗਾਲਾਂ ਕੱਢਣ ਦੀ ਆਦਤ ਬਣੀ ਹੋਈ ਆ, ਮੈਂ ਬੁੜਾ ਵੀ ਹੋ ਗਿਆ ਨਾ, ਮੈਂ ਤਾਂ ਵੀ ਗਾਲਾਂ ਹੀ ਕੱਢੀ ਜਾਣੀਆਂ, ਠੀਕ ਆ। ਇਹ ਬੀਜ ਬੋਣ ਦਾ ਟਾਈਮ ਆ, ਵਧੀਆ ਬੀਜ ਬੋ। ਜੇ ਵਧੀਆ ਬੀਜ ਬੋਝਦਾ ਬੋਦਾਂਗੇ ਤਾਂ ਕੱਲ੍ਹ ਨੂੰ ਵਧੀਆ ਕੱਟਾਂਗੇ, ਠੀਕ ਆ। ਅੱਜ ਅਸੀਂ ਲੜੀ ਜਾਂਦੇ ਆ ਬੈਠੇ ਫੇਸਬੁੱਕਾਂ ਤੇ, ਪੰਜਾਬ ਨੂੰ ਭਈਆਂ ਨੇ ਫੜ ਕਰ ਲਿਆ, ਉਵੇਂ ਕਰ ਲਿਆ, ਪੰਜਾਬੀ ਸਾਰੇ ਬਾਹਰ ਜਾ ਰਹੇ ਆ। ਹੁਣ ਇਹਦੇ ਤੁਸੀਂ ਨੌਜਵਾਨਾਂ ਦੇ ਵਿੱਚ, ਬੱਚਿਆਂ ਦੇ ਵਿੱਚ ਜਜ਼ਬਾ ਪਾਓ, ਪੰਜਾਬ ਦੇ ਲਈ ਪਿਆਰ ਜਗਾਓ। ਜਦੋਂ ਤੁਸੀਂ ਹੁਣੀ ਤੇ ਜਗਾਓਗੇ, ਇਹਨਾਂ ਨੂੰ ਆਪਣੇ ਆਪੇ ਕਦਰ ਹੋਊਗੀ। ਅੱਜ ਇਹ ਮੇਲੇ ਦੀ ਤਰ੍ਹਾਂ ਆਏ ਆ, ਕੱਲ ਨੂੰ ਵੈਸੇ ਘੁੰਮਣ ਆਣਗੇ, ਪਰਸੋਂ ਨੂੰ ਸ਼ੌਂਕ ਨਾਲ ਆਣਗੇ, ਚੌਥੇ ਦਿਨ ਜਜ਼ਬਾ ਆਊਗਾ। ਐਦਾਂ ਹੀ ਜਜ਼ਬਾ ਭਰਿਆ ਜਾਂਦਾ ਹੈ। ਜਦੋਂ ਕਿਸੇ ਬੱਚੇ ਨੂੰ ਵਧੀਆ ਚੀਜ਼ ਪਰ ਲਾਉਂਦੇ ਆ, ਤੁਸੀਂ ਕਹਿੰਦੇ ਆ ਵੀ ਸਕੂਲ 'ਚ ਪੜ੍ਹਾਉਣ ਵਾਸਤੇ ਛੱਡਦੇ ਆ ਨਾ ਆਪਾਂ, ਅਸੀਂ ਉਹਨੂੰ ਕਿਆ ਕਰਦੇ ਆ? ਚਾਕਲੇਟ ਵੀ ਦਿੰਦੇ ਆ, ਰੋਟੀ ਵੀ ਦਿੰਦੇ ਆ, ਲਾਲਚ ਵੀ ਦਿੰਦੇ ਆ, ਤੈਨੂੰ ਸਾਈਕਲ ਦਵਾਵਾਂਗੇ, ਤੂੰ ਪਾਸ ਹੋ ਕੇ ਦਿਖਾਈ।
ਲਾਲਚ ਦਿੰਦੇ ਆ।
ਇਹਨਾਂ ਨੂੰ ਵੀ ਇਦਾਂ ਹੀ ਲੈ ਕੇ ਆਉਣਾ ਪੈਣਾ। ਪੰਜਾਬ ਵੀ ਸਾਡਾ ਇੱਕ ਅੰਗ ਆ। ਜਿੱਦਾਂ ਸਾਨੂੰ ਆਪਣੇ ਮਾਪੇ ਨੂੰ ਆਪਣੇ ਬੱਚਿਆਂ ਦੀ ਉਹਦੀ ਜ਼ਿੰਦਗੀ ਦੀ ਪਰਵਾਹ ਹੁੰਦੀ ਹੈ ਵੀ ਸਾਡਾ ਬੱਚਾ ਗਲਤ ਸੰਗਤ 'ਚ ਨਾ ਚਲੇ ਜਾਵੇ, ਠੀਕ ਆ, ਨਸ਼ੇ 'ਚ ਨਾ ਵੜ ਜਾਵੇ, ਤਾਂ ਮੈਨੂੰ ਲੱਗਦਾ ਪੰਜਾਬ ਦੇ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਲਈ ਇਹ ਵੀ ਫਿਕਰ ਹੋਣੀ ਚਾਹੀਦੀ ਆ। ਜਿਵੇਂ ਸਾਨੂੰ ਬੱਚਿਆਂ ਦੀ, ਸਾਨੂੰ ਨੌਕਰੀ ਦੀ, ਸਾਨੂੰ ਰੋਜ਼ਗਾਰ ਦੀ ਫਿਕਰ ਹੈ ਨਾ, ਸਾਨੂੰ ਪੰਜਾਬ ਦੀ ਵੀ ਫਿਕਰ ਹੋਣੀ ਚਾਹੀਦੀ।
ਜਿੱਦਾਂ ਬਾਈ ਤੁਸੀਂ ਇਹ ਸੋਚਿਆ, ਉਪਰਾਲਾ ਕੀਤਾ, ਵੀ ਲੱਗਦਾ ਵੀ ਆਪਣੇ ਪਿੰਡਾਂ ਦੇ ਵਿੱਚ ਮੁੰਡਿਆਂ ਨੂੰ ਜਾਂ ਜਿਹੜੀਆਂ ਸਾਡੀਆਂ ਭੈਣਾਂ ਨੇ ਨਿਕਲ ਕੇ ਇਹ ਚੀਜ਼ ਉਪਰਾਲੇ ਕਰਨੇ ਚਾਹੀਦੇ ਨੇ ਤਾਂ ਕਿ ਜਿਹੜੀ ਜਿਹੜੀ ਸਾਡੀ ਨੌਜਵਾਨ ਪਨੀਰੀ ਹੈ, ਬੱਚੇ ਨੇ, ਇਹ ਬਚ ਸਕਣ।
ਵੀਰ ਮੈਂ ਜਿਵੇਂ ਅਸੀਂ ਜ਼ੀਰਕਪੁਰ ਦੇ ਵਿੱਚ ਕਰਦੇ ਰਹਿੰਦੇ ਹਾਂ, ਅਸੀਂ ਪ੍ਰਿੰਸੀਪਲਾਂ ਦੇ ਨਾਲ ਗੱਲ ਕਰਦੇ ਹਾਂ, ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਕਾਪੀ ਪੈਨਸਲਾਂ ਵੀ ਦੇ ਕੇ ਆਉਂਦੇ ਹਾਂ। ਅਸੀਂ ਫਿਰ ਉਹਨਾਂ ਨਾਲ ਇਹ ਗੱਲ ਕਰਦੇ ਹਾਂ ਵੀ ਸਾਨੂੰ ਐ ਹੁੰਦਾ ਵੀ ਇੱਕ ਟੌਪਿਕ ਤਿਆਰ ਕਰਕੇ ਲੈ ਕੇ ਜਾਇਆ ਜਾਵੇ, ਬੱਚਿਆਂ ਨੂੰ ਦੱਸਿਆ ਜਾਵੇ, ਕਿਉਂਕਿ ਜਦੋਂ ਪਹਿਲਾਂ ਪਹਿਲੀ ਪਹਿਲੀ ਵਾਰ ਕੋਈ ਵੀ ਕੋਈ ਗੱਲ ਸੁਣਦਾ ਨਾ, ਧੁੰਦਲੀ ਧੁੰਦਲੀ ਜਾਪਦੀ ਹੁੰਦੀ ਆ। ਐ ਹੁੰਦਾ ਯਾਰ ਕਿਹੜੇ ਦੁਨੀਆ ਤੋਂ ਆ ਗਿਆ, ਏਲੀਅਨ ਤਾਂ ਨਹੀਂ ਹੈਗਾ ਕਿਹੋ ਜਿਹੀ, ਬੱਚੇ ਐ ਸੋਚਦੇ ਆ।
ਸਮਝ ਸਮਝ ਜੀ ਨਹੀਂ ਲੱਗਦੀ,
ਕਿਉਂਕਿ ਯਾਰ ਪਤਾ ਕੀ ਆ, ਜਿਹੜੀਆਂ ਗਲਤ ਚੀਜ਼ਾਂ ਹੁੰਦੀਆਂ ਉਹ ਪ੍ਰਭਾਵਿਤ ਹੁੰਦੀਆਂ, ਜਿਹੜੀ ਚੰਗੀ ਸੇਧ ਹੁੰਦੀ ਆ ਉਹ ਉਧਰ ਨੂੰ ਧਿਆਨ ਘੱਟ ਜਾਂਦਾ ਹੈ।
ਕਿਉਂਕਿ ਇੱਕ ਤਾਂ ਇਹਨਾਂ ਨੇ ਹਜੇ ਦੁਨੀਆਦਾਰੀ ਦੇ ਵਿੱਚ ਵਿਚਰਨਾ, ਸਭ ਤੋਂ ਵੱਡੀ ਗੱਲ।
ਹਾਂ, ਹੁਣ ਇਹੀ ਇਹਨਾਂ ਨੂੰ ਮੈਂ ਲੰਡੀ ਜੀਪ 'ਚ ਬਿਠਾ ਕੇ ਉੱਚੀ ਉੱਚੀ ਗਾਣੇ ਲਾ ਕੇ ਕਿਸੇ ਲੀਡਰ ਦੀ ਰੈਲੀ 'ਚ ਲੈ ਕੇ ਜਾਂਦਾ ਤਾਂ ਜਿੰਦਾਬਾਦ ਕਾਂਗਰਸ ਜਿੰਦਾਬਾਦ, ਅਕਾਲੀ ਦਲ ਜਿੰਦਾਬਾਦ, ਬੀਜੇਪੀ ਜਿੰਦਾਬਾਦ ਕਰਵਾਉਂਦਾ, ਤਾਂ ਇਹਨਾਂ ਨੂੰ ਜ਼ਿਆਦਾ ਸਵਾਦ ਆਉਂਦਾ, ਇਹ ਜ਼ਿਆਦਾ ਖੁਸ਼ ਹੁੰਦੇ।
ਜ਼ਿਆਦਾ ਖੁਸ਼ ਹੁੰਦੇ ਇਹ।
ਪਰ ਆਪਾਂ ਉਹ ਚੀਜ਼ਾਂ ਤੋਂ ਹਟਾਣਾ ਇਹਨਾਂ ਨੂੰ ਯਾਰ, ਠੀਕ ਆ। ਇਹ ਮੈਂ ਉਹੀ ਕਹਿੰਦਾ ਵੀ ਮਾਂ-ਬਾਪ ਨੂੰ ਜਿਵੇਂ ਸਾਨੂੰ ਫਿਕਰ ਹੁੰਦੀ ਅਸੀਂ ਆਪਣੇ ਬੱਚੇ ਨੂੰ ਇੰਗਲਿਸ਼ ਮੀਡੀਅਮ 'ਚ ਪਾਈਏ, ਅਸੀਂ ਆਪਣੇ ਬੱਚੇ ਨੂੰ ਆਈਪੀਐਸ ਯੂਪੀਐਸਸੀ ਵਧੀਆ ਅਫਸਰ ਬਣਾਈਏ, ਅਸੀਂ ਆਪਣੇ ਬੱਚੇ ਨੂੰ ਕੈਨੇਡਾ ਅਮਰੀਕਾ ਭੇਜੀਏ, ਤਾਂ ਬੱਚਿਆਂ ਦੇ ਵਿੱਚ ਇਹ ਚੀਜ਼ ਵੀ ਪਾਣੀ ਪੈਣੀ ਆ, ਸਮਝਾਣੀ।
ਲੱਗਦਾ ਇਹਨਾਂ ਇਹਨਾਂ ਉਪਰਾਲੇ ਨਾਲ ਜਿਹੜਾ ਆਪਣਾ ਪੰਜਾਬ ਬਾਹਰ ਨੂੰ ਜਾ ਰਿਹਾ, ਆਪਾਂ ਅਫਸਰ ਨਹੀਂ ਬਣ ਰਹੇ, ਪੜ੍ਹਾਈ ਪੱਖੋਂ ਪਿਛੜਦੇ ਜਾ ਰਹੇ ਆ, ਇਹ ਚੀਜ਼ਾਂ ਦੇ ਨਾਲ ਆਪਾਂ ਦੁਬਾਰਾ ਉਸ ਬੈਕਗ੍ਰਾਉਂਡ ਤੇ ਖੜੇ ਹੋ ਸਕਦੇ ਹਾਂ।
ਵੀਰ ਇਹ ਉਪਰਾਲੇ ਨਾਲ ਬਹੁਤ ਫਾਇਦਾ ਹੋਊਗਾ। ਉਹ ਪਤਾ ਕਿੱਦਾਂ ਫਾਇਦਾ ਹੋਊਗਾ? ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਪੱਤਰਕਾਰ ਵੀਰ ਬਾਈਟ ਲੈ ਰਹੇ ਹੋ। ਇਹ ਜਦੋਂ ਬੱਚੇ ਟੀਵੀ ਦੇ ਉੱਤੇ ਆਉਣਗੇ, ਇਹਨਾਂ ਦੇ ਚਿਹਰੇ ਦੇਖ ਲਓ ਤੁਸੀਂ, ਦਿਖਾਓ ਮਾੜਾ ਜਿਹਾ। ਜਦੋਂ ਇਹ ਬੱਚੇ ਟੀਵੀ ਦੇ ਉੱਤੇ ਆਣਗੇ, ਜਦੋਂ ਇਹਨਾਂ ਦੇ ਨਾਲ ਦੇ ਜਿਹੜੇ ਪੜ੍ਹਨੇ ਵਾਲੇ ਬੱਚੇ ਕਹਿਣਗੇ ਯਾਰ ਤੁਸੀਂ ਟੀਵੀ ਤੇ ਆਏ ਹੋ, ਕਿਉਂਕਿ ਬੱਚਿਆਂ ਲਈ ਇਹੀ ਬਹੁਤ ਵੱਡੀ ਗੱਲ ਆ ਵੀ ਟੀਵੀ ਦੇ ਉੱਤੇ ਆਣਗੇ। ਇਹ ਨਹੀਂ ਇਹਨਾਂ ਲਈ ਮੈਟਰ ਕਰਦਾ ਫਿਲਹਾਲ ਵੀ ਕਿਹੜੀ ਚੀਜ਼ ਲਈ ਅਸੀਂ ਆ ਰਹੇ ਹਾਂ।
ਅੱਜ ਇਹ ਚਾਰ ਨੇ, ਆਉਣ ਵਾਲੇ ਸਮੇਂ 'ਚ ਚੌਦਾਂ ਹੋਣਗੇ, ਚੌਵੀ ਹੋਣਗੇ, ਸ਼ੌਂਕ ਪੈਦਾ ਹੋਊਗਾ।
ਹਾਂ, ਸ਼ੌਂਕ ਸ਼ੌਂਕ ਪੈਦਾ ਹੋਊਗਾ। ਇਹ ਸ਼ੌਂਕ ਅਸੀਂ ਪੈਦਾ ਕਰਨਾ ਹੈ, ਗੱਲਾਂ ਨਹੀਂ ਮਾਰਨੀਆਂ, ਕਮੈਂਟਾਂ 'ਚ ਗਾਲਾਂ ਨਹੀਂ ਕੱਢਣੀਆਂ, ਇਹ ਸ਼ੌਂਕ ਪੈਦਾ ਕਰੋ, ਕੁਛ ਨਾ ਕੁਛ ਪੰਜਾਬ ਲਈ ਯੋਗਦਾਨ ਪਾਓ।
ਹੁਣ ਹੁਣ ਅੱਜ ਇਹ ਚਾਰ ਨੇ, ਕਹਿਣਾ ਮਤਲਬ ਇਹੀ ਹੈ, ਹੁਣ ਘਰੇ ਆ ਕੇ ਦੱਸਣਗੇ, ਆਪਣੇ ਪਿੰਡ 'ਚ ਦੱਸਣਗੇ, ਹੁਣ ਚਾਰ ਪਿੰਡਾਂ ਦੇ ਹੋਣਗੇ ਵੀ ਅਸੀਂ ਉਹ ਫਲਾਣੇ ਧਰਨੇ 'ਚ ਗਏ ਸੀਗੇ, ਸਾਨੂੰ ਉੱਥੇ ਸਿੱਖਣ ਨੂੰ ਮਿਲਿਆ, ਆਹ ਗੱਲਾਂ ਮਿਲੀਆਂ, ਸਾਡੀ ਕੌਮ ਦੀ ਗੱਲ ਹੋ ਰਹੀ ਹੈ, ਧਰਮ ਦੀ ਗੱਲ ਹੋ ਰਹੀ ਹੈ,
ਹਾਂ ਬਿਲਕੁਲ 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 ਹਾਂ ਬਿਲਕੁਲ। ਜਦੋਂ ਟੀਵੀ ਦੇ ਉੱਤੇ ਆਣਗੇ ਤਾਂ ਨਾਲ ਦੇ ਵੀ ਕਹਿਣਗੇ ਸਾਨੂੰ ਵੀ ਯਾਰ ਲੈ ਕੇ ਆਓ ਘੁਮਾ ਕੇ, ਸਾਨੂੰ ਵੀ ਲੈ ਕੇ ਆਓ, ਠੀਕ ਹੈ ਨਾ।
ਸਾਨੂੰ ਵੀ ਲੈ ਕੇ ਜਾਓ। ਹਾਂ,
ਇਹ ਚੀਜ਼ਾਂ ਦੇ ਨਾਲ ਜਜ਼ਬਾ ਪੈਦਾ ਹੋਣ ਹੋਊਗਾ। ਇਹਨਾਂ ਦੇ ਨਾਲ ਦੇ ਇਹਦੇ ਟੀਚਰ ਵੀ ਪ੍ਰੇਜ਼ ਕਰਨਗੇ, ਜਿਹੜੇ ਇਹਨਾਂ ਦੇ ਦੂਰ ਦੂਰ ਦੇ ਰਿਸ਼ਤੇਦਾਰ ਆ ਉਹ ਵੀ ਕਹਿਣਗੇ ਯਾਰ ਬੱਚਿਓ ਤੁਸੀਂ ਬਹੁਤ ਵਧੀਆ ਕੰਮ ਕਰਿਆ ਜੀ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਗੱਲ।